ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੋਟਲੀ ਬੈਗ ਬਣਾਉਣ ਜਾ ਰਹੇ ਹਾਂ। ਇਹ ਆਪਾਂ ਇਸ ਤਰ੍ਹਾਂ ਤਾਂ ਕੱਪੜਾ ਲੈਣਾ, ਲੰਬਾਈ 'ਚ ਤਾਂ ਲੈਣਾ ਆਪਾਂ ਗਿਆਰਾਂ ਇੰਚ ਅਤੇ ਚੌੜਾਈ 'ਚ ਨੌ ਦਸ, ਆਪਦੇ ਹਿਸਾਬ ਨਾਲ ਲੈ ਲੈਣਾ। ਫਿਰ ਆਪਾਂ ਨੀਚੇ ਤੋਂ ਗਲਾਈ ਪਾ ਦੇਣੀ ਹੈ, ਜਿਵੇਂ ਕੋਈ ਪਲੇਟ ਰੱਖ ਕੇ ਜਾਂ ਕੋਈ ਢੱਕਣ ਵਗੈਰਾ ਰੱਖ ਕੇ ਗਲਾਈ ਪਾ ਦੇਣੀ ਹੈ ਇਸ ਤਰ੍ਹਾਂ ਹੀ। ਫਿਰ ਆਪਾਂ ਇਹਦੇ ਉੱਪਰ ਦੋਨਾਂ ਸਾਈਡਾਂ 'ਤੇ ਲਾਈਨਿੰਗ ਲਗਾ ਦੇਣੀ ਹੈ। ਜਿਵੇਂ ਇੱਧਰ ਲਾਈਨਿੰਗ ਲਗਾ ਕੇ ਉਹਨੂੰ ਬੈਕ ਸਾਈਡ ਮੋੜ ਦੇਣਾ, ਇੱਧਰਲੇ ਪਰ ਪਾਸੇ ਰੱਖ ਕੇ ਲਗਾਉਣੀ ਹੈ, ਉੱਧਰਲੇ ਪਾਸੇ ਜਾ ਵੜਨੀ ਹੈ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਦੇਣੀ ਹੈ। ਸਿੱਧੇ ਪਾਸੇ ਉਹਨੂੰ ਰੱਖ ਕੇ ਆਪਾਂ ਇਸ ਤਰ੍ਹਾਂ ਆ ਜਾਏਗਾ। ਹੁਣ ਆਪਾਂ ਇਸ ਨੂੰ ਮੋੜ ਦੇਣਾ ਅੰਦਰਲੀ ਸਾਈਡ, ਪ੍ਰੈਸ ਵਗੈਰਾ ਮਾਰ ਕੇ ਚੰਗੀ ਤਰ੍ਹਾਂ। ਦੋਨਾਂ ਸਾਈਡਾਂ ਪਾਸੇ ਆਪਾਂ ਲਾਈਨਿੰਗ ਲਗਾ ਲੈਣੀ ਹੈ। ਹੇਠਲੇ ਅੰਦਰ ਪਾਸੇ ਜਿਵੇਂ ਕੱਪੜਾ ਲੱਗਿਆ ਹੁੰਦਾ, ਉਹਦੇ ਇਸ ਤਰ੍ਹਾਂ ਕੱਪੜਾ ਲੱਗ ਜਾਏਗਾ। ਹੁਣ ਆਪਾਂ ਇੱਕ ਇੰਚ ਉੱਪਰੋਂ ਛੱਡ ਕੇ ਵਿਚਕਾਰ ਜਿਵੇਂ ਅੱਧੇ ਅੱਧੇ ਇੰਚ 'ਤੇ ਦੋ ਸਲਾਈਆਂ ਲਗਾਉਣੀਆਂ, ਜਿਹਦੇ ਵਿੱਚ ਦੀ ਆਪਾਂ ਡੋਰੀ ਲੰਘਾਵਾਂਗੇ। ਇਸ ਸਕੇਲ ਦੀ ਮਦਦ ਨਾਲ ਸਿੱਧੀ ਸਿੱਧੀ ਆਪਾਂ ਲਾਈਨ ਲਗਾ ਲਾਂਗੇ। ਦੋਨੇ ਪਾਸੇ ਆਪਾਂ ਲਾਈਨਾਂ ਲਗਾ ਲੈਣੀਆਂ, ਦੋ ਦੋ ਲਾਈਨਾਂ ਲਗਾਉਣੀਆਂ। ਬਹੁਤ ਹੀ ਆਸਾਨ ਹੈ ਇਹ। ਇਸ ਤਰ੍ਹਾਂ ਇਸ 'ਤੇ ਲਾਈਨਾਂ ਲਗਾ ਲੈਣੀ ਜਿਹਦੇ ਵਿੱਚ ਆਪਾਂ ਡੋਰੀ ਪਾਵਾਂਗੇ। ਇਸ ਤਰ੍ਹਾਂ ਆਪਾਂ ਸਾਈਡਾਂ ਤੋਂ ਵੀ ਤੇ ਜਿਵੇਂ ਆਪਾਂ ਮੂਹਰਲਾ ਪਾਸਾ ਛੱਡ ਕੇ ਸਾਈਡਾਂ ਤੋਂ ਸਿਲਾਈ ਲਗਾ ਕੇ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਤਿਆਰ ਹੋ ਜੂਗਾ। ਫਿਰ ਆਪਾਂ ਇਹਦੀ ਸਿਉਣ ਉੱਪਰ ਲੈਸ ਲਗਾ ਦਿਆਂਗੇ, ਜਿਹੜੀ ਵਿਚਕਾਰ ਸਿਉਣ ਹੈ ਉਹਦੇ ਉੱਪਰ ਲੈਸ ਲਾ ਦਿਆਂਗੇ। ਤੁਸੀਂ ਚਾਹੋ ਤਾਂ ਵਿਚਕਾਰ ਵੀ ਲਾ ਸਕਦੇ ਹੋ, ਇਹ ਆਪਦੀ ਮਰਜ਼ੀ ਨਾਲ। ਜੇ ਤਾਂ ਲਟਕਣ ਵਾਲੀ ਲੈਸ ਹੋਵੇ ਫਿਰ ਤਾਂ ਆਪਾਂ ਪਹਿਲਾਂ ਰੱਖ ਲੈਂਦੇ ਹਾਂ। ਇਸ ਕਰਕੇ ਮੈਂ ਇਹ ਲਾਈਨ ਢੱਕਣੀ ਸੀ, ਇਸ ਕਰਕੇ ਮੈਂ ਉੱਪਰ ਰੱਖੀ ਆ। ਫਿਰ ਆਪਾਂ ਇਹਨਾਂ ਸਟੋਨਾਂ ਦੀ ਮਦਦ ਨਾਲ ਵਿਚਕਾਰ ਫਲਾਵਰ ਬਣਾਵਾਂਗੇ। ਅਤੇ ਇਹ ਲੈਸ ਮੇਰੇ ਕੋਲ ਘਰੇ ਪਈ ਸੀ, ਇਹਦੇ ਆਪਾਂ ਛੋਟੇ ਛੋਟੇ ਦੋ ਪੀਸ ਬਣਾ ਲਟਕਣ ਬਣਾ ਲੈਣੇ ਆ ਅਤੇ ਡੋਰੀ ਪਾ ਕੇ ਆਪਾਂ ਇਸ ਤਰ੍ਹਾਂ ਮੈਂ ਰੈਡੀ ਕਰ ਲਿਆ ਇਹ ਸਟੋਨ ਲਾ ਤੇ ਡੋਰੀ ਪਾ ਕੇ ਆਪਾਂ ਵਿੱਚ ਲਟਕਣ ਵੀ ਲਾ ਦਿੱਤੇ। ਅਤੇ ਇਹਦੇ ਲਈ ਆਪਾਂ ਹੈਂਡਲ ਬਣਾਇਆ ਹੋਇਆ, ਇਹ ਆਪਾਂ ਘਰੇ ਹੀ ਤਿਆਰ ਕੀਤਾ, ਘਰੇ ਹੀ ਆਪਣੇ ਸਮਾਨ ਜਿਹੜਾ ਪਿਆ ਸੀ ਉਹਦਾ ਆਪਾਂ ਤਿਆਰ ਕੀਤਾ ਹੋਇਆ। ਜਿਵੇਂ ਆਪਣੇ ਕੋਈ ਚੂੜੀ ਪਈ ਹੁੰਦੀ ਆ, ਕੋਈ ਇਹ ਮੇਰੇ ਚੂੜੇ ਵਾਲੀਆਂ ਜਿਵੇਂ ਚੂੜੀਆਂ ਸੀਗੀਆਂ, ਉਹਨਾਂ ਵਿੱਚ ਚੂੜੀ ਪਈ ਸੀਗੀ ਵੱਡੀ ਥੋੜ੍ਹੀ ਜਿਹੀ, ਉਹਨੂੰ ਆਪਾਂ ਵਿਚਕਾਰੋਂ ਕੱਟ ਕੇ ਦੋਨਾਂ ਸਾਈਡਾਂ ਤੋਂ ਹੈਂਡਲ ਬਣਾ ਤਾ।
ਇਹਦੇ ਇਹਦੀ ਜਗ੍ਹਾ 'ਤੇ ਆਪਾਂ ਮੋਤੀਆਂ ਦੀ ਲਾਈਨ ਵੀ ਲਾ ਸਕਦੇ ਹਾਂ, ਪਰ ਇਹ ਮੇਰੇ ਕੋਲ ਸਟੈ ਸਟੋਨ ਵਾਲੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਚੂ ਪਈ ਸੀ ਚੂੜੀ, ਉਹਦਾ ਆਪਾਂ ਇਹ ਹੈਂਡਲ ਬਣਾਤਾ। ਇਹ ਬੱਚਿਆਂ ਦੇ ਲਈ ਆਮ ਜਿਹੀ ਗੱਲ ਹੈ, ਇਹ ਬੱਚੇ ਜ਼ਿਆਦਾ ਫੜ ਕੇ ਖੁਸ਼ ਹੁੰਦੇ, ਉਹਨਾਂ ਲਈ ਬਣਾਇਆ ਮੈਂ। ਇਹ ਸਾਈਡਾਂ 'ਤੇ ਆਪਾਂ ਲੈਸ ਲਗਾਈ ਹੋਈ ਹੈ, ਵਿਚਕਾਰ ਆਪਾਂ ਮੋਤੀਆਂ ਨਾਲ ਇੱਕ ਛੋਟਾ ਜਿਹਾ ਫਲਾਵਰ ਬਣਾਤਾ, ਸਿੰਪਲ ਜਿਹਾ, ਪਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਆਪਾਂ ਪੈਨ ਤਿਆਰ ਕੀਤੀ ਹੈ, ਹੇਅਰ ਪੈਨ ਜਿਹੜੀ ਹੁੰਦੀ ਹੈ, ਇਹ ਵੀ ਸੂਟ ਨਾਲ ਦੀ ਤਿਆਰ ਕੀਤੀ ਹੈ। ਜਿਵੇਂ ਸੂਟ ਨਾਲ ਦੀ ਆਪਾਂ ਉਹ ਪੋਟਲੀ ਬੈਗ ਬਣਾਇਆ ਹੋਇਆ, ਉਸੇ ਤਰ੍ਹਾਂ ਇਹ ਆਪਾਂ ਇਹ ਤਿਆਰ ਕੀਤੀ ਹੋਈ ਹੈ। ਬਸ ਇਹਨੂੰ ਆਪਾਂ ਇਹ ਸੂਈ ਨਾਲ ਫੈਵੀਕਵਿਕ ਦੀ ਮਦਦ ਨਾਲ ਇਸ ਤਰ੍ਹਾਂ ਲਾ ਦੇਣਾ ਅਤੇ ਬਣ ਕੇ ਆਪਣੀ ਛੋਟੀ ਜਿਹੀ ਹੇਅਰ ਪਿੰਨ ਤਿਆਰ ਹੋ ਚੁੱਕੀ ਹੈ। ਇਹ ਆਪਾਂ ਮੈਚਿੰਗ ਕੀਤੀ ਹੋਈ ਹੈ ਸੂਟ ਨਾਲ। ਧੰਨਵਾਦ ਜੀ।